नमस्कार, रिपोर्टर अजय महाजन, आप देख रहे हैं Chardikla Punjab News से विशेष रिपोर्ट अजय महाजन को। आज दिवाली के बारे में हम पूछते हैं सर जी से कि पहले उनका नाम पूछेंगे, फिर दिवाली के बारे में उनसे पूछते हैं कि क्या गिफ्ट दिए जा रहे हैं, क्या क्या सामान आया हुआ है, उसके विषय में बात करते हैं। सत श्री अकाल सर जी।
ਸਤਿ ਸ਼੍ਰੀ ਅਕਾਲ।
सर जी, पहले तो आप अपना नाम बताइएगा। दिवाली की जो है शुभकामना हमारे चैनल की तरफ से आपको बहुत बहुत मुबारक हो। और ये बताइएगा कि दिवाली पे खास क्या गिफ्ट आए हैं आपके पास?
ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੋਤ ਸਿੰਘ ਸ਼ੁਭ ਇੰਟਰਪ੍ਰਾਈਜ਼ ਤੋਂ। ਦੀਵਾਲੀ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ, ਗੁਰਦਾਸਪੁਰ ਨਿਵਾਸੀਆਂ ਨੂੰ ਮੁਬਾਰਕਾਂ ਦਿੰਦਾ ਜੀ। ਦੀਵਾਲੀ ਤੇ ਬੰਦੀ ਛੋੜ ਦੀਆਂ ਦਿਵਸ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਤੇ ਇਸ ਦੀਵਾਲੀ ਤੇ ਆਪਾਂ ਹਮੇਸ਼ਾ ਵਾਂਗ ਬੜੀ ਵਾਈਡ ਰੇਂਜ ਆਫ ਪ੍ਰੋਡਕਟ ਲਿਆਂਦੀ ਹੈ ਜੀ। ਸਾਡੇ ਕੋਲ ਫਿਟਨੈਸ ਪ੍ਰੋਡਕਟ ਵੀ ਨੇ, ਸਾਡੇ ਕੋਲ CCTV surveillance equipment ਵੀ ਹੈਗੇ ਨੇ, ਸਾਡੇ ਕੋਲ GPS tracker ਵੀ ਆ ਤੇ ਸਾਡੇ ਕੋਲ ਹੋਮ ਅਪਲਾਇੰਸਿਸ ਵੀ ਹੈਗੇ ਨੇ। ਸਵਿਚਸ ਐਂਡ ਵਾਇਰ ਵੀ ਸਾਡੇ ਕੋਲੋਂ ਤੁਸੀਂ ਪਰਚੇਜ਼ ਕਰ ਸਕਦੇ ਹੋ ਤੇ ਇਹ ਬੜੇ ਹੀ ਬਾਜ਼ਾਰ ਨਾਲੋਂ ਸਸਤੇ ਤੇ ਕਿਫਾਇਤੀ ਦਾਮਾਂ ਤੇ ਮਿਲਣਗੇ ਤੁਹਾਨੂੰ ਉੱਥੇ। ਤੇ ਬਾਕੀ ਆਪਾਂ ਕਈ ਨਵੇਂ ਪ੍ਰੋਡਕਟ ਇੰਟਰੋਡਿਊਸ ਕੀਤੇ ਨੇ ਮਾਰਕੀਟ ਵਿੱਚ, ਜਿਹੜੇ rural area development plus urban surveillance ਵਿੱਚ ਕੰਮ ਆ ਰਹੇ ਨੇ, ਜਿਨ੍ਹਾਂ ਵਿੱਚ ਆਪਾਂ ਸੋਲਰ CCTV ਵਗੈਰਾ ਆਪਾਂ ਬੜੇ ਪੁਰਜੋਰ ਤਰੀਕੇ ਨਾਲ ਪ੍ਰਮੋਟ ਕਰਦੇ ਪਏ ਹਾਂ ਤੇ ਉਹ ਤੁਸੀਂ ਸਾਡੇ ਕੋਲ ਆ ਕੇ ਯੂਜ਼ ਕਰ ਸਕਦੇ ਹੋ। ਪਲੱਸ ਸਾਡੇ ਕੋਲ ਕਈ ਬੜੇ ਵਧੀਆ ਬੈਕਅਪ ਵਾਲੀਆਂ ਸੋਲਰ ਲਾਈਟਸ ਅਵੇਲੇਬਲ ਨੇ, ਜਿਨ੍ਹਾਂ ਨਾਲ ਤੁਸੀਂ ਆਪਣੇ ਬੜੇ ਰਿਮੋਟ ਏਰੀਆ ਜਿੱਥੇ ਵਾਇਰਿੰਗ ਵਗੈਰਾ ਨਹੀਂ ਅਵੇਲੇਬਲ, ਉਹ ਸਾਰੀ ਆਪਾਂ ਇਲੂਮੀਨੇਟ ਕਰ ਸਕਦੇ ਹਾਂ।
सर, आपने बोला सोलर टीवी, सोलर कैमरे, इसके विषय में कुछ लोगों को पता नहीं कि सोलर जो टीवी, जो कैमरा है वो किस तरह से चलेंगे, उसके बारे में बताइएगा ज़रा।
ਜੀ, ਸਾਡੇ ਕਈ ਬਿਲਕੁਲ ਰੂਰਲ ਏਰੀਆ 'ਚ ਪੈਲੀ ਵਿੱਚ ਵਗੈਰਾ ਆਪਾਂ ਸਰਵੇਲੈਂਸ ਕਰਨੀ ਹੋਵੇ, ਉੱਥੇ ਸਾਡੇ ਕੋਲ ਇੰਟਰਨੈਟ ਦੀ ਵਾਇਰ ਜਾਂ ਇਲੈਕਟ੍ਰੀਕਲ ਦੀ ਵਾਇਰ ਨਹੀਂ ਅਵੇਲੇਬਲ ਹੁੰਦੀ ਮੌਕੇ 'ਤੇ, ਤੇ ਉੱਥੇ ਸਾਡੇ ਕੋਲ ਸੋਲਰ ਐਨਰਜੀ ਅਬੰਡੈਂਟ ਪਈ ਹੋਈ ਹੈ, ਜਿਹੜੀ ਆਪਾਂ ਕੈਪਚਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਿਉਂਕਿ ਇਸ ਵੇਲੇ ਕਈ ਸਾਡੇ ਕੋਲ ਕੈਮਰਾਜ਼ ਅਵੇਲੇਬਲ ਨੇ, ਜਿਨ੍ਹਾਂ ਵਿੱਚ ਆਪਾਂ ਸਿਮ ਵਗੈਰਾ ਪਾ ਪਾ ਕੇ ਤੇ ਇੰਟਰਨੈਟ ਨਾਲ ਐਕਸੈਸ ਕਰ ਸਕਦੇ ਉਹਨਾਂ ਨੂੰ। ਕਿਤੇ ਵੀ ਬੰਦਾ ਆਪ ਘਰ ਬੈਠਾ ਹੋਵੇ, ਅਬਰੋਡ ਬੈਠਾ ਹੋਵੇ, ਕਿਤੇ ਵੀ ਉਹ ਸਾਰਾ ਚੈੱਕ ਕਰ ਸਕਦਾ। ਉਹ ਚੀਜ਼ਾਂ ਆਪਾਂ ਸਾਰੀਆਂ ਇੱਥੇ ਇੰਟਰੋਡਿਊਸ ਕੀਤੀਆਂ ਨੇ।
सर, दिवाली तो हर साल आती है, सभी के लिए अच्छी आनी चाहिए, मगर ये है कहीं ना दिवाली कभी डेंगू आ गई, कभी कुछ हो गया। अभी थोड़े दिन पहले बहुत ज़्यादा मार पड़ी है, वो भी भगवान की वजह से। ये कहना कि है कि कुदरत मार जिसे कहते हैं पड़ी है। गाँव में, पिंडों में इतना पानी आ गया, हाड़ आ गया, उसके विषय में आप क्या कहना चाहेंगे?
ਮੈਂ ਜੀ ਇਹ ਤੇ ਜ਼ਰੂਰ ਕਹਾਂਗਾ ਕਿ ਇਹ ਦੀਵਾਲੀ ਸਿਰਫ ਸਾਡਾ ਇੱਕ ਰੌਸ਼ਨੀ ਦਾ ਤਿਉਹਾਰ ਦਾ ਪ੍ਰਤੀਕ ਨਹੀਂ ਬਣ ਰਹੀ ਇਸ ਵਾਰ ਵਾਲੀ। ਇਸ ਵਾਰ ਦੀ ਦੀਵਾਲੀ ਸਾਡੇ ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਸੋਚ ਦੀ ਇੱਕ ਦ੍ਰਿੜਤਾ, ਇੱਕ ਚੜ੍ਹਦੀ ਕਲਾ ਦਾ ਵੀ ਪ੍ਰਤੀਕ ਬਣਦੀ ਪਈ ਹੈ। ਜਿਨ੍ਹਾਂ ਘਰਾਂ ਦੇ ਉੱਤੇ ਹੜ੍ਹਾਂ ਦੀ ਮਾਰ ਪਈ ਸੀਗੀ, ਜਿਨ੍ਹਾਂ ਦੇ ਘਰਾਂ ਦੀ ਚਮਕ ਖਤਮ ਹੋ ਗਈ ਸੀਗੀ, ਉਹ ਦੁਬਾਰਾ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਫਿਰ ਇੱਕ ਉਮੀਦ ਦੀ ਰੌਸ਼ਨੀ ਵੱਲ ਵਧਦੇ ਪਏ ਨੇ। ਤੇ ਮੈਂ ਬਾਕੀ ਆਪਣੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਵਾ ਹੜ੍ਹਾਂ ਦੇ ਵਿੱਚ, ਉਹਨਾਂ ਲਈ ਸਾਰੇ ਆਪਾਂ ਇਕਜੁੱਟ ਹੋਈਏ, ਉਹਨਾਂ ਲਈ ਆਪਾਂ ਸਹਿਯੋਗ ਤੇ ਪ੍ਰੇਮ ਦਾ ਇੱਕ ਦੀਵਾ ਆਪਣੇ ਮਨ 'ਚ ਬਾਲੀਏ ਤੇ ਉਹਨਾਂ ਦੀ ਸਾਰਿਆਂ ਦੀ ਆਪਾਂ ਹੈਲਪ ਕਰੀਏ, ਤਾਂ ਜੋ ਆਪਣੀ ਜ਼ਿੰਦਗੀ ਪਹਿਲਾਂ ਵਾਂਗ ਹੀ ਚੜ੍ਹਦੀ ਕਲਾ 'ਚ ਦੁਬਾਰਾ ਬਤੀਤ ਕਰ ਸਕਣ ਜਿੱਦਾਂ ਪਹਿਲਾਂ ਕਰਦੇ ਸੀਗੇ। ਹੁਣ ਜੋ ਉਹਨਾਂ 'ਤੇ ਇੱਕ ਔਖਾ ਵੇਲਾ ਆਇਆ ਵਾ, ਚਲੋ ਕੁਦਰਤ ਹੈ, ਕੁਦਰਤ ਦਾ ਕੋਈ ਨਿਆਂ ਹੈ ਜਿਹਦੇ ਕਰਕੇ ਸਾਡੇ 'ਤੇ ਵੇਲਾ ਆਇਆ, ਜੇ ਆਇਆ ਵੀ ਹੈ ਤੇ ਲੰਘਾਉਣਗੇ ਵੀ ਵਾਹਿਗੁਰੂ ਹੀ। ਤੇ ਬਾਕੀ ਇਹ ਹੈ ਕਿ ਸਾਨੂੰ ਇੱਕ ਦੂਜੇ ਦਾ ਸਹਿਯੋਗ ਕੀਤਾ ਵੀ ਹੈ ਤੇ ਕਰਨਾ ਵੀ ਚਾਹੀਦਾ। ਤੇ ਇਹ ਮਤਲਬ ਸਾਡੀ ਇੱਕ ਚੜ੍ਹਦੀ ਕਲਾ ਦੀ ਪ੍ਰਤੀਕ ਬਣ ਰਹੀ ਹੈ ਇਸ ਵਾਰ ਦੀ ਦੀਵਾਲੀ।
सर, जैसे कि कोई गिफ्ट आप दिवाली पे क्या दे रहे हैं? जैसे कि भी कैमरामैन एक बार दिखाएगा, कितने अच्छे अच्छे ये गिफ्ट आए हैं, जो कि लोगों को ये जो खरीद आएंगी, क्या गिफ्ट मिलेगा साथ में, ये भी सर बताएंगे हमारे को।
ਆਪਾਂ ਹਰ ਕਸਟਮਰ ਨੂੰ ਕਿਸੇ ਵੀ ਪਰਚੇਜ਼ ਉੱਤੇ ਇੱਕ ਫ੍ਰੀ ਗਿਫਟ ਪ੍ਰੋਵਾਈਡ ਕਰ ਰਹੇ ਹਾਂ ਜੀ। ਬਾਕੀ ਕਈ ਸਕੀਮਸ ਨੇ ਕੰਪਨੀਜ਼ ਵੱਲੋਂ ਜਿਹੜੀਆਂ ਆਪਾਂ ਮੌਕੇ 'ਤੇ ਮੌਕੇ ਕਸਟਮਰ ਨੂੰ ਪ੍ਰੋਵਾਈਡ ਕਰਦੇ ਰਹਿੰਦੇ ਹਾਂ ਤੇ ਹੁਣ ਵੀ ਇਸ ਵੇਲੇ ਚੱਲ ਰਹੀਆਂ ਨੇ। ਉਹ ਸਾਰੀ ਡਿਟੇਲ ਤੁਸੀਂ ਲੈਣ ਵਾਸਤੇ ਸਾਡੇ ਕੋਲ ਵਿਜ਼ਿਟ ਕਰ ਸਕਦੇ, ਕਿਉਂਕਿ ਬੜੀ ਅਲੱਗ-ਅਲੱਗ ਤਰੀਕੇ ਦੀ ਰੇਂਜ ਹੈ, ਕਿਸੇ ਤੇ ਕੋਈ ਸਕੀਮ ਹੈ, ਕਿਸੇ ਤੇ ਕੋਈ ਸਕੀਮ ਹੈ। ਸਾਰੀਆਂ ਇੱਕ ਛੋਟੇ ਟਾਈਮ ਦੇ ਵਿੱਚ ਦੱਸਣਾ ਮੁਸ਼ਕਲ ਹੋ ਜਾਂਦਾ। ਤੁਸੀਂ ਇੱਕ ਵਾਰ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ ਇਸ ਵਾਸਤੇ।
हमारे सर जी ने बताया कि कोई भी खाली हाथ नहीं जाएगा, कुछ ना कुछ गिफ्ट लेके जाएगा। दिवाली का महत्व भी बहुत अच्छी तरह इन्होंने बताया कि जो घर तबाह हो गए हैं उनके लिए दिवाली भी मनाई जाती है, ऐसी बात नहीं कि नहीं मनाई जाती है। Chardikla Punjab News से अजय महाजन।